ਮੁਰਦਾਬਾਦ! ਆਮ ਸਰਕਾਰ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਕਾਰਪੋਰੇਸ਼ਨ ਮਹਿਕਮਾ ਮੁਰਦਾਬਾਦ! ਕਮਿਸ਼ਨਰ ਮਹਿਕਮਾ।
ਇਹ ਕੋਈ ਤਰੀਕੇ ਥੋੜਾ ਨਾ ਆ ਕੇ ਵੋਟਾਂ ਤੁਸੀਂ ਮੰਗਦੇ ਹੋ, ਕਦੀ ਪੁੱਛਿਆ ਵੀ ਹੈ ਵੀ ਬੱਤੀ ਕੋਈ ਮਸਲਾ, ਕੋਈ ਤੁਹਾਨੂੰ ਕੋਈ ਹੈ ਕੋਈ ਚਿੰਤਾ?
ਬੂੰਦ ਬੂੰਦ ਪਾਣੀ ਨੂੰ ਤਰਸੀਦਾ, ਕੱਪੜਾ ਲੀੜਾ ਕਿੱਥੋਂ ਧੋਈਏ, ਪਾਣੀ ਕਿੱਥੋਂ ਭਰੀਏ?
ਹਾਈ ਟੈਂਪਰੇਚਰ ਸਾਰੀ ਦੁਨੀਆ ਲਈ ਆ, ਨਾ ਕਿ ਮਤਲਬ ਸਾਡੇ ਇਕੱਲਿਆਂ ਲਈ।
ਨਿੱਜਰ ਸਾਹਿਬ ਹਾਲੇ ਤੱਕ ਸਾਡੇ ਕੋਲ ਪਹੁੰਚੇ ਨਹੀਂ ਹੈ, ਕੋਈ ਸਾਡੀ ਸੁੱਧੀ ਬੁੱਧੀ ਨਹੀਂ ਲੈ ਰਿਹਾ।
ਸਾਡੇ ਬਾਲ ਬੱਚੇ ਨਹੀਂ ਘਰਾਂ 'ਚ, ਸਾਡੇ ਮਰੀਜ਼ ਨਹੀਂ ਘਰਾਂ 'ਚ, ਬਜ਼ੁਰਗ ਨਹੀਂ, ਕੋਈ ਨਹੀਂ ਹੈਗਾ ਸਾਡੇ ਘਰਾਂ 'ਚ।
ਫੇਰ ਅਸੀਂ ਹੋਰ ਸੰਘਰਸ਼ ਵਧਾਵਾਂਗੇ।
ਇਹ ਦਫ਼ਤਰਾਂ 'ਚ ਬੈਠੇ, ਕੁਰਸੀਆਂ ਤੇ ਬੈਠੇ, ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਅਸਰ ਨਹੀਂ। ਕੀ ਗੱਲ ਆ, ਅਸੀਂ ਇਨਸਾਨ ਨਹੀਂ ਗੇ?
ਰੋਜ਼ ਦਿਹਾੜੀ ਮਹੀਨਾ ਹੋ ਗਿਆ ਪਾਣੀ ਤੋਂ।
ਆਮ ਸਰਕਾਰ ਡਾਕਟਰ ਨਿੱਜਰ ਸਾਹਿਬ ਦਾ ਕੋਈ ਐਮਐਲਏ ਦਾ ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ।
ਉਹ ਬੱਤੀ ਪਾਣੀ ਮੰਗਣ ਦੇ, ਕਿਹੜੀ ਸਰਕਾਰੀ ਨੌਕਰੀਆਂ ਮੰਗਣ ਦੇ?
ਜਿਹੜਾ ਗੰਦਾ ਪਾਣੀ ਆਂਦਾ ਜੇ ਤੇ ਪਲੱਸ ਨਾਲ ਬੱਤੀ।
ਆਵੇ ਬਾਹਾਂ ਤੇ ਵੀ ਕਿੰਨਾ ਮੱਛਰ ਲੜਿਆ ਵਾ, ਰੋਜ਼ ਦਿਹਾੜੀ ਨਾ ਬੱਤੀ ਨਾ ਪਾਣੀ।
ਕੋਈ ਆਮ ਪਾਰਟੀ ਆ, ਕੋਈ ਜਨਤਾ ਵਾਲੀ, ਉਹਦਾ ਕਿਤੇ ਮਰੇ ਹੁੰਦੇ ਜਿਹਦਾ ਸਾਡੇ ਆਪਣੇ ਘਰ ਦੇ ਜੀਆਂ ਨੂੰ ਲੋੜ ਹੁੰਦੀ ਆ।
ਨਾ ਆਪਾਂ ਕੋਈ ਆਪਣੇ ਇਲੈਕਸ਼ਨਾਂ 'ਚ ਬੂਥ ਲੱਗਣ ਦੇਣੇ ਆ, ਨਾ ਕਿਸੇ ਨੂੰ ਵੋਟ ਬੈਂਕ ਪਾਉਣ ਦੇਣੀ ਆ ਤੇ ਨਾ ਇਲਾਕੇ 'ਚ ਕਿਸੇ ਲੀਡਰ ਨੂੰ ਵੜਨ ਦੇਣਾ।
ਆਮ ਬੰਦੇ ਦੀ ਕੋਈ ਔਕਾਤ ਨਹੀਂ ਆ, ਇਹ ਸਿਰਫ ਖਾਸ ਬੰਦੇ ਦੀ ਪਾਰਟੀ ਆ।
ਪੁਲਿਸ ਦੀਆਂ ਸਾਨੂੰ ਧਮਕੀਆਂ ਆ ਰਹੀਆਂ ਨੇ ਹੁਣ।
ਆਪਣੀਆਂ ਸਰਕਾਰ ਵੋਟਾਂ ਲੈ ਕੇ ਐਮਐਲਏ ਬਣ ਜਾਂਦੇ ਆ, ਐਮਪੀ ਬਣ ਜਾਂਦੇ ਆ, ਉਸ ਤੋਂ ਬਾਅਦ ਨਕਾਰ ਦਿੱਤਾ ਜਾਂਦਾ ਆ।
ਮਸਲਾ ਕੀ ਹੈ? ਉਹ ਇਹ ਬੱਤੀ ਪਾਣੀ ਦਾ ਹੈਗਾ। ਹਰ ਵਾਰੀ ਆਪਣਾ ਹੱਕ ਸਾਨੂੰ ਇਦਾਂ ਹੀ ਮੰਗਣਾ ਪੈਂਦਾ, ਲਾ ਲਾ ਧਰਨੇ। ਇਹ ਕੋਈ ਤਰੀਕੇ ਥੋੜਾ ਨਾ ਆ ਕੇ ਵੋਟਾਂ ਤੁਸੀਂ ਮੰਗਦੇ ਹੋ, ਕਦੀ ਪੁੱਛਿਆ ਵੀ ਆ ਵੀ ਬੱਤੀ ਕੋਈ ਮਸਲਾ, ਕੋਈ ਤੁਹਾਨੂੰ ਕੋਈ ਹੈ ਕੋਈ ਚਿੰਤਾ? ਨਹੀਂ, ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਹਾਈ ਟੈਂਪਰੇਚਰ ਸਾਰੀ ਦੁਨੀਆ ਲਈ ਆ, ਨਾ ਕਿ ਮਤਲਬ ਸਾਡੇ ਇਕੱਲਿਆਂ ਲਈ। ਸਾਡੇ ਬਾਲ ਬੱਚੇ ਨਹੀਂ ਘਰਾਂ 'ਚ, ਸਾਡੇ ਮਰੀਜ਼ ਨਹੀਂ ਘਰਾਂ 'ਚ, ਬਜ਼ੁਰਗ ਨਹੀਂ, ਕੋਈ ਨਹੀਂ ਹੈਗਾ ਸਾਡੇ ਘਰਾਂ 'ਚ। ਬੱਤੀ ਕਿਤੇ ਇਹਨਾਂ ਨੂੰ ਚਾਹੀਦੀ? ਇਹ ਦਫ਼ਤਰਾਂ 'ਚ ਬੈਠੇ, ਕੁਰਸੀਆਂ ਤੇ ਬੈਠੇ, ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਅਸਰ ਨਹੀਂ। ਕੀ ਗੱਲ ਆ, ਅਸੀਂ ਇਨਸਾਨ ਨਹੀਂ ਗੇ? ਸਾਡੀ ਕੋਈ ਲੋੜ ਨਹੀਂ ਗੀ, ਸਾਡੀ ਜ਼ਰੂਰਤਾਂ ਨਹੀਂ ਹੈਗੀਆਂ? ਉਹ ਬੱਤੀ ਪਾਣੀ ਮੰਗਣ ਦੇ, ਕਿਹੜੀ ਸਰਕਾਰੀ ਨੌਕਰੀਆਂ ਮੰਗਣ ਦੇ? ਠੀਕ ਹੈ, ਅੱਜ ਦੇ ਵੋਟਾਂ ਨੂੰ ਮੰਗਣ ਆਉਂਦੇ, ਰੈਲੀਆਂ ਨੂੰ ਤੁਰੀ ਆਉਂਦੇ ਜੇ, ਤੇ ਉਹ ਬੱਤੀ ਪਾਣੀ ਕਿਹਨਾਂ ਵੇਖਣੀ ਆ? ਠੀਕ ਹੈ, ਕੋਈ ਆਮ ਪਾਰਟੀ ਆ, ਕੋਈ ਜਨਤਾ ਵਾਲੀ, ਉਹਦਾ ਕਿੱਥੇ ਮਰੇ ਹੁੰਦੇ ਜਦੋਂ ਸਾਡੇ ਆਪਣੇ ਘਰ ਦੇ ਜੀਆਂ ਨੂੰ ਲੋੜ ਹੁੰਦੀ ਆ। ਕਦੀ ਕਿਸੇ ਨੇ ਪੁੱਛਿਆ ਆ ਕੇ ਵੀ ਤੁਸੀਂ ਕਿ ਤੁਹਾਨੂੰ ਕੋਈ ਚੀਜ਼ ਚਾਹੀਦੀ ਆ, ਕਿਸੇ ਵੀ ਲੋੜ ਹੈ? ਉਹ ਚਲੋ ਕੁਛ ਨਹੀਂ, ਬੱਤੀ ਪਾਣੀ ਦੀ ਲੋੜ ਹੈ, ਆਮ ਜ਼ਰੂਰਤ ਦੀ ਚੀਜ਼ ਆ, ਉਹ ਵੀ ਤੁਹਾਡੇ ਕੋਲ ਨਹੀਂ ਮਤਲਬ ਪੂਰੀ ਮੁਹੱਈਆ ਹੁੰਦੀ। ਆਮ ਪਾਰਟੀ ਜਿਹੜੀ ਖਾਸ ਲੋਕਾਂ ਦੀ ਪਾਰਟੀ ਆ, ਆਮ ਪਾਰਟੀ ਨੂੰ ਕੌਣ ਪੁੱਛਦਾ ਹੈ? ਆਮ ਬੰਦੇ ਦੀ ਕੋਈ ਔਕਾਤ ਨਹੀਂ ਆ, ਇਹ ਸਿਰਫ ਖਾਸ ਬੰਦੇ ਦੀ ਪਾਰਟੀ ਆ। ਆਮ ਪਾਰਟੀ ਦੀ ਬੰਦਾ ਹੋਵੇ ਨਾ ਤੇ ਆ ਕੇ ਆਮ ਬੰਦੇ ਨੂੰ ਪੁੱਛਿਆ ਜਾਵੇ ਵੀ ਕੀ ਜ਼ਰੂਰਤਾਂ ਤੁਹਾਡੀਆਂ। ਇਹ ਸਿਰਫ ਖਾਸ ਬੰਦੇ ਨੂੰ ਪੁੱਛਿਆ ਜਾਂਦਾ ਹੈ ਔਰ ਖਾਸ ਬੰਦੇ ਹੀ ਇਹਨਾਂ ਲਈ ਅਹਿਮੀਅਤ ਰੱਖਦੇ ਨੇ। ਠੀਕ ਹੈ, ਕਿਹੜੀ ਆਮ ਪਾਰਟੀ ਤੁਸੀਂ ਲੈਂਦੇ ਹੋ? ਆਮ ਪਾਰਟੀ ਨੂੰ ਪਤਾ ਨਹੀਂ ਕਿ ਆਮ ਬੰਦੇ ਦੀ ਜ਼ਰੂਰਤ ਕੀ ਆ, ਬੱਤੀ ਪਾਣੀ, ਉਹ ਵੀ ਇਹਨਾਂ ਕੋਲ ਮੁਹੱਈਆ ਨਹੀਂ ਹੋਣ ਡੀਆਂ।
ਇੱਥੇ ਆਉਂਦੀ ਨਹੀਂ, ਪਾਣੀ ਵੀ ਨਹੀਂ ਆਉਂਦਾ, ਇੰਨੇ ਤਰਲੇ ਲੈਂਦੇ ਰਹਿੰਦੇ, ਬੂੰਦ ਬੂੰਦ ਪਾਣੀ ਨੂੰ ਤਰਸੀਦਾ, ਕੱਪੜਾ ਲੀੜਾ ਕਿੱਥੋਂ ਧੋਈਏ, ਪਾਣੀ ਕਿੱਥੋਂ ਭਰੀਏ? ਰੋਜ਼ ਦਿਹਾੜੀ ਮਹੀਨਾ ਹੋ ਗਿਆ ਪਾਣੀ ਤੋਂ।
ਇੰਨਾ 3 ਮਹੀਨੇ ਹੋ ਗਏ ਪਾਣੀ ਤੋਂ ਇੰਨਾ ਤਰਸਣ ਡੇ ਵਾ, ਇੰਨੇ ਆਤਰ ਹੋਏ ਵਾ ਪਾਣੀ ਤੋਂ। ਆਵੇ ਬਾਹਾਂ ਤੇ ਵੀ ਕਿੰਨਾ ਮੱਛਰ ਲੜਿਆ ਵਾ। ਰੋਜ਼ ਦਿਹਾੜੀ ਨਾ ਬੱਤੀ ਨਾ ਪਾਣੀ, ਅਸੀਂ ਤੇ ਆਤਰ ਹੋਏ ਆ। ਇੰਨਾ ਸਾਡੇ ਘਰ ਕਲੇਸ਼ਾਂ ਪੈਂਦੀਆਂ ਵਾ ਪਾਣੀ ਤੋਂ ਹੀ। ਮੈਂ ਕਿੰਨਾ ਕੁ ਪਾਣੀ ਭਰ ਭਰ ਕੇ ਲਈ ਆਵਾਂ।
ਸਾਡਾ Gilwali Gate, Gujjarpura, Doctor BR Ambedkar colony, ਜਿੱਥੇ ਕਿ ਅਸੀਂ ਸਾਰੇ ਅੱਜ ਅੱਕ ਕੇ 10 ਦਿਨਾਂ ਬਾਅਦ ਇਸ ਮੁਕਾਮ ਤੇ ਪਹੁੰਚਿਆ। ਇੱਥੋਂ ਤੱਕ ਨੌਬਤ ਪਹੁੰਚ ਚੁੱਕੀ ਹੈ ਸਾਡੀ ਕਿ ਅਸੀਂ ਸੜਕਾਂ ਦੇ ਉੱਤੇ, ਸਾਡੀ ਬੀਬੀਆਂ, ਭੈਣਾਂ, ਸਾਰੇ ਬੱਚੇ ਸੜਕਾਂ ਤੇ ਆ ਗਏ, ਕਿਉਂਕਿ ਅੰਦਰਾਂ 'ਚ ਵੀ ਨਹੀਂ ਸਾਨੂੰ ਚੈਨ ਹੈਗਾ। 10 ਦਿਨ ਤੋਂ ਅਸੀਂ ਪਰੇਸ਼ਾਨ ਹੋਏ ਦੇ ਹਾਂ ਇਲਾਕਾ ਨਿਵਾਸੀ। ਇਹਦਾ ਕੋਈ ਵੀ ਦੇਖੋ, ਐਮਪੀ ਦੇ ਇਲੈਕਸ਼ਨ ਨੇ, ਕਿਹਨੂੰ ਇੱਥੋਂ ਅਸੀਂ ਕਹਿ ਰਹੇ ਵੀ ਕਿਹਨੂੰ ਵੋਟ ਪਾਈਏ, ਕਿਹਨੂੰ ਨਾ ਵੋਟ ਪਾਈਏ। ਹਾਂਜੀ, ਨਿੱਜਰ ਸਾਹਿਬ ਹਾਲੇ ਤੱਕ ਸਾਡੇ ਕੋਲ ਪਹੁੰਚੇ ਨਹੀਂ ਹੈ, ਕੋਈ ਸਾਡੀ ਸੁੱਧੀ ਬੁੱਧੀ ਨਹੀਂ ਲੈ ਰਿਹਾ। ਕੀ ਕਰੀਏ ਅਸੀਂ?
ਧਰਨੇ ਤੋਂ ਬਾਅਦ ਵੀ ਤੁਹਾਡੀ ਮੁਸ਼ਕਲਾਂ ਨਾ ਹੱਲ ਹੋਈਆਂ ਫੇਰ?
ਫਿਰ ਅਸੀਂ ਹੋਰ ਸੰਘਰਸ਼ ਵਧਾਵਾਂਗੇ। ਸਾਡੇ ਬੱਚੇ ਅੱਜ ਪੜ੍ਹੇ ਲਿਖੇ ਨੇ, ਉਹ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੇ ਪੇਪਰਸ ਨੇ ਹੈ, ਛੋਟੇ ਛੋਟੇ ਬੱਚੇ ਸਾਡੇ ਜਿਹੜੇ ਆਵਾਜ਼ਾਰ ਹੋ ਚੁੱਕੇ ਨੇ। ਕੀ ਇਹ ਕੀ ਸਰਕਾਰਾਂ ਨੇ ਜਿਹੜਾ ਮਤਲਬ ਕਿ ਪੁਲਿਸ ਦੀਆਂ ਸਾਨੂੰ ਧਮਕੀਆਂ ਆ ਰਹੀਆਂ ਨੇ। ਹੁਣ ਮਸਲਾ ਬੱਤੀ ਦਾ ਹੈ ਜੀ, ਬੱਤੀ ਦਾ। ਸਾਡਾ ਬੱਤੀ ਦਾ ਸ਼ੁਰੂ ਤੋਂ ਹੀ, ਪਾਣੀ ਦਾ ਤੇ ਬੱਤੀ ਦਾ ਦੋ ਮਸਲੇ ਸਾਡੇ ਏਰੀਏ ਦੇ ਵਿੱਚ, ਜਿਹੜਾ ਗੰਦਾ ਪਾਣੀ ਆਂਦਾ ਜੇ ਤੇ ਪਲੱਸ ਨਾਲ ਬੱਤੀ, ਦੋ ਮਸਲੇ ਸਾਡੇ ਨੇ ਜਿਹੜੇ ਕੋਈ ਵੀ ਲੀਡਰ ਹੱਲ ਨਹੀਂ ਕਰ ਰਿਹਾ।
ਸਾਡੇ ਇਲਾਕੇ ਦੇ ਵਿੱਚ ਇੰਨੇ ਕੁ ਮਸਲੇ ਆ, ਪਿਛਲੇ ਸਾਲ ਵੀ ਆਪਾਂ ਧਰਨਾ ਲਾ ਕੇ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ, ਮਗਰ ਹੁਣ ਦੁਬਾਰਾ ਐਮਪੀ ਇਲੈਕਸ਼ਨ ਆ ਗਏ ਆ। ਸਾਡੇ ਦਿਨ ਤੋਂ ਦਿਨ ਇਲਾਕੇ ਦੇ ਮਸਲੇ ਹੱਲ ਗੰਭੀਰ ਹੋਏ ਜਾਂਦੇ ਆ। ਬੱਤੀ 10 ਦਿਨ ਤੋਂ ਹੋ ਗਏ ਨਹੀਂ ਆਉਂਦੀ, ਜੇ ਆਂਦੀ ਆ ਤੇ ਇੰਨੀ ਵੱਧ ਜਾਂ ਇੰਨੀ ਤੇਜ਼ ਆਂਦੀ ਆ ਵੀ ਸਾਰੇ ਘਰਾਂ ਦੀਆਂ ਚੀਜ਼ਾਂ ਸੜੀ ਜਾਂਦੀਆਂ। ਆਪਾਂ ਸਰਕਾਰ ਨੂੰ ਬੇਨਤੀ ਕਰਦੇ ਆ ਤੇ ਹੋਰ ਵੀ ਆਪਣੇ ਐਮਪੀ ਸਾਹਿਬਾਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਇਲਾਕੇ 'ਚ ਵੜਨਾ ਆ ਤੇ ਵੋਟਾਂ ਲੈਣੀਆਂ ਬਿਲਕੁਲ ਨਾਕਾਮ ਆ। ਨਾ ਆਪਾਂ ਕੋਈ ਆਪਣੇ ਇਲੈਕਸ਼ਨਾਂ 'ਚ ਬੂਥ ਲੱਗਣ ਦੇਣੇ ਆ, ਨਾ ਕਿਸੇ ਨੂੰ ਵੋਟ ਬੈਂਕ ਪਾਉਣ ਦੇਣੀ ਆ ਤੇ ਨਾ ਇਲਾਕੇ 'ਚ ਕਿਸੇ ਲੀਡਰ ਨੂੰ ਵੜਨ ਦੇਣਾ, ਕਿਉਂਕਿ ਸਾਡੀਆਂ ਸਮੱਸਿਆ ਜਿੰਨੀਆਂ ਵੀ ਹੈਗੀਆਂ ਕੋਈ ਹੱਲ ਕੋਈ ਲੀਡਰ ਨਹੀਂ ਕਰਦਾ। ਜਦੋਂ ਵੀ ਆਂਦੀ ਸਰਕਾਰ, ਆਪਣੀਆਂ ਸਰਕਾਰ ਵੋਟਾਂ ਲੈ ਕੇ ਐਮਐਲਏ ਬਣ ਜਾਂਦੇ ਆ, ਐਮਪੀ ਬਣ ਜਾਂਦੇ ਆ, ਉਸ ਤੋਂ ਬਾਅਦ ਨਕਾਰ ਦਿੱਤਾ ਜਾਂਦਾ ਆ। ਹੁਣ ਐਮਪੀ ਇਲੈਕਸ਼ਨ ਆ, ਆ ਵੇਖ ਲਓ ਕੀ ਹਾਲ ਹੈਗਾ ਸਾਡੇ ਸਮਾਜ ਦਾ। ਸਾਡੀਆਂ ਮਾਤਾਵਾਂ ਸੜਕਾਂ ਤੇ ਬੈਠੀ ਆ, ਸਾਡੇ ਬਜ਼ੁਰਗ ਸੜਕਾਂ ਤੇ ਬੈਠੇ ਆ, ਸਾਡੇ ਸਾਰੇ ਵੀਰ ਭਰਾ ਜਿੰਨੇ ਵੀ ਆਪਣੇ ਕੰਮਾਂ ਕਾਰਾਂ ਤੋਂ ਛੁੱਟੀ ਲੈ ਕੇ ਇੱਥੇ ਧਰਨਾ ਲਾਉਣ ਦੇ, 8 ਵਜੇ ਦਾ ਲਾਉਣ ਦੇ। ਹਲੇ ਤੱਕ ਆਮ ਸਰਕਾਰ ਡਾਕਟਰ ਨਿੱਝਰ ਸਾਹਿਬ ਦਾ ਕੋਈ ਐਮਐਲਏ ਦਾ ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ, ਕੋਈ ਵਾਰਡ ਇੰਚਾਰਜ ਨਹੀਂ ਪਹੁੰਚਿਆ ਵੀ ਇਹਨਾਂ ਦੀ ਸਾਰ ਲੈ ਸਕੇ ਜਾਂ ਆਪਣੀ ਕੋਈ ਜ਼ਿੰਮੇਵਾਰੀ ਦੇ ਸਕੇ ਵੀ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਇਸੇ ਲਈ ਆਪਾਂ ਸਾਰੇ ਸਮਾਜ ਨੂੰ ਆਪਣੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ 1 ਤਰੀਕ ਨੂੰ, 1 ਮਈ ਨੂੰ ਵੋਟ ਜਿੰਨੀ ਵੀ ਪਾਉਣੀ ਆ ਨਾ, ਆਪਣੇ ਕੰਮਾਂ ਨੂੰ ਪਾਉਣਾ। ਆਪਾਂ ਕਿਸੇ ਪਾਰਟੀ ਵਾਈਜ਼ ਦਾ ਵਿਰੋਧ ਨਹੀਂ ਕਰਦੇ, ਆਪਾਂ ਪਾਰਟੀਆਂ ਵਾਸਤੇ ਵੱਖਰੇ ਹੋ ਕੇ ਆਪਣੇ ਸਮਾਜ ਨਾਲ ਖਲੋਂਦੇ ਆ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ। ਜੈ ਵਾਲਮੀਕੀ, ਹਰ ਹਰ।